ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੰਨਣਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਜੀ ਵਿਕਾਊ ਸੂਣ ਵਾਲੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਚੰਨਪੁਰ ਭੂਰ ਸਿੰਘ ਆ ਜੀ।
ਠੀਕ ਹੈ, ਪਿੰਡ?
ਚੰਨਣਵਾਲ।
ਜ਼ਿਲ੍ਹਾ?
ਸੰਗਰੂਰ, ਬਰਨਾਲਾ।
ਬਰਨਾਲਾ, ਠੀਕ ਹੈ ਜੀ। ਹਾਂਜੀ ਵੀ ਆਪਣੀ ਵੈੜ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਬਾਕੀ ਹੈ ਜੀ ਹਲੇ?
ਅਜੇ ਲੈ ਜਾਓ 10 ਦਿਨ।
ਠੀਕ ਹੈ ਜੀ, ਰੇਟ ਜੀ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਆ, 10 ਦਿਨ ਦੀ ਕੱਚੀ ਆ।
ਹਾਂਜੀ ਹਾਂ।
ਠੀਕ ਹੈ ਜੀ। ਸੂਆ ਕਿਵੇਂ ਜੀ?
ਦੂਜਾ।
ਦੂਜਾ ਸੂਆ। ਲਓ ਭਰਾ, ਥਣ ਬਹੁਤ ਸੋਹਣਾ, ਨਾੜਾਂ ਨੂੜਾਂ ਦੇ ਉੱਤੇ ਬਹੁਤ ਲੱਗੇ ਖੜੀਆਂ, ਦੇਖ ਸਕਦੇ ਹੋ ਤੁਸੀਂ। ਤੋਰ ਦਿਓ ਜੀ ਇਹਨੂੰ ਮਾੜਾ ਜਿਹਾ। ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਕੋਈ ਜ਼ੂਮ ਨਹੀਂ, ਨਾਰਮਲ ਵੀਡੀਓ ਆ, ਠੀਕ ਹੈ ਨਾ। ਤੇ ਬਾਈ ਪਿਛਲੇ ਸੂਏ ਦੁੱਧ ਦਾ ਪਤਾ ਮਾੜਾ ਮੋਟਾ ਬਸ?
30 ਲੀਟਰ ਕੱਢਿਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਢਿੱਲਾ ਢੁੱਲਾ ਕਰਮ ਵਾਲੀ ਦਿਨ ਪਈਆਂ, ਦਿਨ ਪਿਆ ਵਾਲੇ 10, ਕੱਚੀ ਵਾਲੇ। ਤੋਰ ਦਿਓ ਜੀ, ਤੋਰ ਦਿਓ। ਲਓ ਜੀ, ਦੁੱਧ ਵਾਲੀ ਨਾੜਾਂ ਤੁਹਾਨੂੰ ਦੀਂਹਦੀਆਂ ਹੀ ਆ। ਲਓ ਜੀ, ਮੋੜ ਲਓ ਜੀ। ਪੱਕਾ ਥਾਂ ਨਾ, ਪੱਕਾ ਥਾਂ ਕਰਕੇ ਥੋੜਾ ਜਿਹਾ ਕਰ ਦਿੰਦੇ।
ਤਿਲਕਦੀ ਆ, ਤਿਲਕਦੀ ਆ ਪੱਕੇ ਤੇ।
ਹਾਂਜੀ ਹਾਂਜੀ, ਲਿਓ ਲਿਓ ਲਿਓ।
ਪਾਣੀ ਆ।
ਲਓ ਜੀ, ਬਾਈ ਜੀ ਦਾ ਨੰਬਰ ਆਪਾਂ ਭਰਾ ਟਾਈਟਲ 'ਚ ਲਿਖਾਂਗੇ, ਤਾਂ ਹਾਂ ਸਕਰੀਨ ਤੇ ਉੱਪਰ ਲਿਖਾਂਗੇ ਟਾਈਟਲ 'ਚ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਚੰਨਣਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਫੇਰ ਦਿਖਾ ਦਿੰਦੇ ਆ ਫੇਸ। ਲਓ ਜੀ, ਚੈੱਕ ਕਰ ਸਕਦੇ ਹੋ, ਕੋਈ ਜ਼ੂਮ ਨਹੀਂ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ। ਲਓ ਜੀ, ਦੂਜਾ ਸੂਆ, ਠੀਕ ਹੈ ਜੀ।
ਦੂਜਾ ਸੂਆ।
ਲਓ ਜੀ, ਥਣ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣ ਬਹੁਤ ਸੋਹਣਾ ਲੱਗਿਆ ਮੁੱਠੀ ਵਾਲਾ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.